ਕੱਲ੍ਹ ਕਸਟਮਰ ਆਇਆ ਇੱਕ, ਮੈਨੂੰ ਕਹਿੰਦਾ, "ਦਵਿੰਦਰ ਸਿੰਘ ਜੀ, ਬਹੁਤ ਬਹੁਤ ਵਧਾਈਆਂ ਤੁਹਾਨੂੰ।" ਮੈਂ ਕਿਹਾ, "ਕਾਹਦੀਆਂ ਭਾਜੀ?" ਇੱਕ ਮਿੰਟ, ਟੋਪੀ ਲੈ ਲਈਏ ਜਰਾ। ਮੈਂ ਕਿਹਾ, "ਕਾਹਦੀਆਂ ਭਾਜੀ?" ਕਹਿੰਦਾ, "ਗੱਡੀ ਲਈ ਨਵੀਂ।" ਮੈਂ ਕਿਹਾ, "Thank you, thank you ਤੁਹਾਡੇ ਪਿਆਰ ਦਾ।" ਕਹਿੰਦਾ, "ਕੰਮ ਕਾਰ ਵਾਹਵਾ ਚੱਲਦਾ ਲੱਗਦਾ।" ਮੈਂ ਕਿਹਾ, "ਕੰਮ ਕਾਰ ਤਾਂ ਚਲੋ ਮਾਲਕ ਦੀ ਕਿਰਪਾ ਆ, ਥੋੜ੍ਹਾ ਬੜਾ ਜਿੱਦਾਂ ਵੀ ਚੱਲੀ ਜਾਂਦਾ ਆ, ਪਰ ਇਹ ਮੇਰੇ ਪਿਆਰਿਆਂ ਦੀ ਮਿਹਰਬਾਨੀ ਆ ਜਿਹੜੀ ਆਪਾਂ ਗੱਡੀ ਲਈ ਨਵੀਂ।" ਕਹਿੰਦਾ, "ਪਿਆਰਿਆਂ ਦੀ? ਸਮਝਿਆ ਨਹੀਂ।" ਮੈਂ ਕਿਹਾ, ਜਿਹੜੇ ਮੈਨੂੰ ਪਿਆਰ ਕਰਦੇ ਨਾ ਬਹੁਤ ਜ਼ਿਆਦਾ, ਇਹ ਉਹਨਾਂ ਦੀ ਮਿਹਰਬਾਨੀ ਆ, ਇਹ ਉਹਨਾਂ ਦੇ ਸਦਕਾ ਆਪਾਂ ਗੱਡੀ ਲਈ ਨਵੀਂ। ਉਹਨਾਂ ਨੂੰ ਵਧਾਈਆਂ ਬਣਦੀਆਂ, ਮੈਨੂੰ ਨਹੀਂ ਬਣਦੀਆਂ। ਕਹਿੰਦਾ, "ਸਮਝਿਆ ਨਹੀਂ ਮੈਂ।" ਮੈਂ ਕਿਹਾ, ਪਹਿਲਾਂ ਸਹੁੰ ਖਾ, ਦੱਸਣਾ ਨਹੀਂ ਕਿਸੇ ਨੂੰ। ਕਹਿੰਦਾ, ਸਹੁੰ ਲੱਗੇ। ਇਹ ਮੈਂ ਕਿਹਾ, ਜਿਹੜੇ ਮੇਰੇ ਪਿਆਰੇ ਆ, ਇਹ ਮੇਰੀਆਂ ਚੁਗਲੀਆਂ ਕਰਦੇ ਆ ਮੇਰੀ ਪਿੱਠ ਦੇ ਪਿੱਛੇ। ਅੱਗੇ ਇਹਨਾਂ ਨੇ ਚੁਗਲੀਆਂ ਕੀਤੀਆਂ, ਅੱਠ ਨੌ ਘਰ ਲੈ ਦਿੱਤੇ ਮੈਨੂੰ, ਤੇ ਹੁਣ ਜ਼ਿਆਦਾ ਕਰਨ ਲੱਗ ਪਏ। ਹੁਣ ਘਰ ਦੇ ਨਾਲ ਨਾਲ ਘਰ ਦੀਆਂ ਹੋਰ ਚੀਜ਼ਾਂ ਵੀ ਬਣੀ ਜਾਂਦੀਆਂ ਆ। ਮੈਂ ਤਾਂ ਜ਼ਿੰਦਗੀ 'ਚ ਸੋਚਿਆ ਹੀ ਨਹੀਂ ਸੀ ਕਦੀ ਵੀ ਆਹ ਦੇਖ, ਆਹ ਬ੍ਰੈਂਡ ਨਿਊ ਗੱਡੀ ਮੈਂ ਲਊਂਗਾ ਕਦੀ ਜ਼ਿੰਦਗੀ 'ਚ। ਮੈਂ ਸੋਚਿਆ ਹੀ ਨਹੀਂ ਸੀ ਕਦੀ। ਜਿੰਨੀਆਂ ਇਹ ਮੇਰੀਆਂ ਜ਼ਿਆਦਾ ਚੁਗਲੀਆਂ ਕਰੀ ਜਾਂਦੇ ਆ, ਓਨਾ ਮੈਨੂੰ ਰੱਬ ਹੋਰ ਦੇਈ ਜਾਂਦਾ। ਹੁਣ ਮੈਂ ਦੱਸ ਕੀ ਕਰਾਂ? ਹੁਣ ਤੂੰ ਦੱਸ ਬਈ ਉਹ ਕੋਈ ਸਾਹਮਣੇ ਤੁਰਿਆ ਜਾਂਦਾ ਹੋਵੇ, ਮੈਂ ਉਹਦੀਆਂ ਚੁਗਲੀਆਂ ਕਰ ਲਊਂਗਾ? ਉਹਨੂੰ ਮੈਂ ਜਾਣਦਾ ਨਹੀਂ, ਪਛਾਣਦਾ ਨਹੀਂ, ਮੈਂ ਉਹਨੂੰ ਤੇਹ ਨਹੀਂ ਕਰਦਾ, ਮੁਹੱਬਤ ਨਹੀਂ ਕਰਦਾ। ਇਸ ਕਰਕੇ ਜਿਹੜੇ ਤੁਹਾਡੀਆਂ ਚੁਗਲੀਆਂ ਕਰਦੇ ਆ, ਉਹ ਤੁਹਾਨੂੰ ਪਿਆਰ ਕਰਦੇ ਹੁੰਦੇ ਆ। ਤੁਹਾਨੂੰ ਉਹਨਾਂ ਨੇ ਦਿਲ 'ਚ ਵਸਾਇਆ ਹੁੰਦਾ, ਜਰ ਨਹੀਂ ਹੁੰਦਾ, ਨਫ਼ਰਤ ਨਾਲ ਭਰੇ ਪਏ ਹੁੰਦੇ ਆ, ਕਿਉਂਕਿ ਉਹਨਾਂ ਦੇ ਮਾਲਕ ਕੰਮ ਨਹੀਂ ਸਵਾਰ ਰਿਹਾ ਹੁੰਦਾ। ਰੱਬ ਵਾਲੇ ਪਾਸੇ ਲੱਗਣਾ ਤਾਂ ਇੱਕ ਪਾਸੇ, ਉਹਨਾਂ ਨੂੰ ਚੁਗਲੀਆਂ ਖੋਰੀਆਂ ਤੋਂ ਟਾਈਮ ਨਹੀਂ, ਕਿਸੇ ਨੂੰ ਵੱਧ ਘੱਟ ਬੋਲਣ ਤੋਂ ਹੀ ਨਹੀਂ ਸਮਾਂ ਮਿਲਦਾ ਉਹਨਾਂ ਨੂੰ। ਤੇ ਇਸ ਕਰਕੇ ਉਹਨਾਂ ਦਾ ਵੀ ਕੋਈ ਕਸੂਰ ਨਹੀਂ ਹੈ। ਜਿਸ ਕਰਕੇ ਸਾਡੇ ਲਈ ਉਹ ਬੜੇ ਫਾਇਦੇਮੰਦ ਆ। ਤੁਹਾਡੀਆਂ ਵੀ ਕੋਈ ਚੁਗਲੀਆਂ ਕਰਦਾ ਪਿੱਠ ਦੇ ਪਿੱਛੇ, ਤੁਹਾਨੂੰ ਮਾੜਾ ਚੰਗਾ ਬੋਲਦਾ, ਘਬਰਾਉਣ ਦੀ ਲੋੜ ਨਹੀਂ। ਤੁਹਾਡੇ ਖਜ਼ਾਨੇ ਭਰਪੂਰ ਹੋਣ ਵਾਲੇ ਆ, ਹੁਣ ਭਰਪੂਰ ਹੋਣ ਵਾਲੇ ਆ, ਜਿੱਦਾਂ ਮੇਰੇ ਕਰ ਰਿਹਾ ਮਾਲਕ। ਇਸ ਕਰਕੇ ਸਭ ਦੀ ਖੈਰ ਮੰਗੋ, ਸਪੈਸ਼ਲੀ ਉਹਨਾਂ ਦੀ ਜਿਹੜੇ ਚੁਗਲੀਆਂ ਕਰਦੇ ਤੁਹਾਡੀਆਂ। ਰੱਬ ਰਾਖਾ।